ਤੁਹਾਡਾ?
ਮਿੱਠੂ ਸਿੰਘ ਜੀ।
ਕੀ ਲੱਗਦੀ ਜਿਹੜੀ ਲੜਕੀ ਮਰੀ ਹੈ?
ਇਹ ਲੜਕੀ ਮੇਰੀ ਭੈਣ ਹੈ ਜੀ।
ਕੀ ਮਾਮਲਾ ਹੋਇਆ ਜਿਹੜਾ ਲੱਗਦਾ?
ਇਹ ਮਾਮਲਾ ਕੀ ਹੋਇਆ ਜੀ, ਇਹਨਾਂ ਇਹ ਪਹਿਲਾਂ ਨਾ ਪੈਲਸ ਸਾਡਾ ਰੌਲਾ ਪਿਆ ਜਿੱਥੋਂ ਵੀ ਅਸੀਂ ਗਰੀਬ ਹੈ, ਕੁੜੀ ਦਾ ਆਈਲੈਟਸ ਕਰਿਆ ਸੀ ਤੇ ਅਸੀਂ ਕਰੋ ਕਈ ਪੈਲਸ ਸਾਨੂੰ ਚਾਹੀਦਾ ਜੀ। ਫਿਰ ਅਸੀਂ ਆਏ ਪੈਲਸ ਵਿਚੋਲੇ ਨੂੰ ਅਸੀਂ ਸੱਦ ਲਿਆ ਵੀ ਆਪਾਂ ਇਹਨਾਂ ਪੈਲਸ ਕਰਿਆ ਨਹੀਂਗਾ। ਫਿਰ ਅਸੀਂ ਇਕੱਠੇ ਹੋਏ ਸਾਰੇ ਬੈਠੇ ਘਰ ਇਕੱਠੇ ਹੋ ਕੇ ਗੱਲਬਾਤ ਕਰੀ ਵੀ ਚੱਲ ਪੈਲਸ ਕਰ ਲਓ ਤੇ ਆਪਾਂ ਕਬੀਲਦਾਰ ਬੰਦੇ ਹੁੰਦੇ ਆ। ਫਿਰ ਅਸੀਂ ਪੈਲਸ ਕਰ ਲਿਆ। ਫਿਰ ਇਹਨਾਂ ਨਾਲ ਕਹਿੰਦੇ ਜੀ ਏਸੀ ਚਾਹੀਦਾ ਜੀ ਸਾਨੂੰ। ਬਹੁਤ ਗੱਲਾਂ ਇਹਨਾਂ ਨੇ ਸਾਡੇ ਨਾਲ ਸੂਚੀਆਂ ਕਰੀਆਂ। ਫਿਰ ਇਹਨਾਂ ਨੇ ਮੀਟ ਉੱਥੇ ਆਪਦਾ ਧਰ ਕੇ ਖਾਧਾ ਅੱਡ।
ਪੈਲਸ?
ਹਾਂ।
ਫਿਰ?
ਫਿਰ ਅਸੀਂ ਕਿਹਾ ਵੀ ਤੁਹਾਨੂੰ ਮੀਟ ਅਸੀਂ ਦੇ ਦਿੰਦੇ ਹਾਂ ਬਈ, ਔਖੇ ਔਖੇ ਹੋਰ ਮਜ਼ਦੂਰੀ ਹੈ ਸਾਡੀ। ਸਾਡੀ ਬੇਇੱਜ਼ਤੀ ਹੋਈ, ਸਾਡੇ ਬਹੁਤ ਅਫਸਰ ਨੇ ਸਾਡੀ ਬੇਇੱਜ਼ਤੀ ਹੋ ਗਈ ਜੀ, ਕਹਿੰਦੇ ਬਸ ਬਹੁਤ ਜ਼ਿਆਦਾ ਕਹਿੰਦੇ।
ਹੁਣ ਕੀ ਹੋਇਆ ਫਿਰ? ਕੁੜੀ ਕੇਸ ਕਰਦੀ ਕੀ?
ਹੈਂ?
ਹੁਣ ਕੁੜੀ ਨਾਲ ਕੀ ਹੋਇਆ?
ਹਾਂ।
ਹੁਣ ਕੁੜੀ ਨਾਲ ਕੀ ਹੋਇਆ? ਹੁਣ ਕੁੜੀ ਦੇ ਨਾਲ ਕੋਈ ਕਲੇਸ਼ ਰਹਿੰਦੇ, ਕਿਸ ਤਰ੍ਹਾਂ ਦਾ ਕੀ ਸੀਗਾ?
ਕੁੜੀ ਕਲੇਸ਼ ਕਰਦੀ ਬਹੁਤ ਜ਼ਿਆਦਾ, ਕੁੱਟਦੀ ਮਾਰਦੀ ਜੀ ਸੱਸ ਤੇ ਮੁੰਡਾ ਪੁੱਛਦੇ ਨਹੀਂ ਜੀ, ਕੋਈ ਇੱਟਾਂ ਮਾਰਦਾ ਇੰਨੀ ਸਿਰ ਚ ਕੁੜੀ ਦੇ।
ਅੱਜ ਫਿਰ ਕੀ ਹੋਇਆ?
ਹਾਂਜੀ, ਫਿਰ ਇਹਨਾਂ ਨੇ ਕੁੜੀ ਦਾ ਗਲ ਘੁੱਟਿਆ ਤਾਂ ਗਲ ਚ ਨਿਸ਼ਾਨ ਆ, ਦੇਖ ਲਓ ਅੰਦਰ ਜਾ ਕੇ ਅਸੀਂ ਦੇਖਿਆ। ਫਿਰ ਚੱਕ ਕੇ ਲਿਆਂਦੀ ਘਰੋਂ, ਲੈ ਘਰੇ ਲੈ ਗਏ ਜੀ।
ਕੀ ਮੰਗ ਕਰਦੇ ਹੋ?
ਹੈਂ?
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਕਾਰਵਾਈ ਘਰ ਦਾ ਹੀ ਕਰਦੇ ਹਾਂ ਜੀ, ਖੇਤੀਬਾੜੀ ਕਰਦੇ ਹਾਂ, ਦਿਹਾੜੀ ਕਰਦੇ ਆ।
ਹਾਂ। ਕੰਮ ਕੀ ਮੰਗਦੇ ਹੋ? ਕਾਰਵਾਈ ਕਿਹੋ ਜਿਹੀ ਮੰਗਦੇ ਹੋ?
ਸਜ਼ਾ ਮੰਗਦੇ ਆ।
ਕਾਰਵਾਈ ਕਿਹੋ ਜਿਹੀ ਦੀ ਮੰਗ ਕਰਦੇ ਹੋ?
ਕਾਰਵਾਈ ਜੀ ਹੁਣ ਤੱਕ ਅਸੀਂ ਤਾਂ ਸਾਡੀ ਕੁੜੀ ਦਾ ਅਸੀਂ ਕੇਸ ਪਾਉਣਾ ਚਾਹੀਦਾ ਇਹਨਾਂ ਦੇ ਇੱਕ ਨੰਬਰ ਤੇ।
ਪਰਚਾ ਦਰਜ ਹੋਣਾ ਚਾਹੀਦਾ।
ਖਰਚੇ ਦਾ ਕੇਸ ਪਾਉਣਾ ਸੀ ਇਹਨਾਂ ਤੇ।
ਦਾਜ ਮੰਗਦੇ ਸੀਗੇ।
ਕੀ ਨਾਮ ਤੁਹਾਡਾ?
ਮੇਰਾ ਨਾਮ ਗੁਰਦੀਪ ਸਿੰਘ ਆ ਜੀ।
ਕਿਹੜਾ ਪਿੰਡ ਹੈ?
ਭਦੌੜ ਆ ਜੀ ਮੇਰਾ ਪਿੰਡ।
ਕੀ ਮਾਮਲਾ ਹੈ?
ਮੇਰੇ ਚਾਚੀ ਦੀ ਕੁੜੀ ਹੈ ਜੀ।
ਹਾਂਜੀ, ਕੀ?
ਮਾਮਲਾ ਤਾਂ ਇਹ ਹੈ ਜੀ, ਇਹ ਕੁੜੀ ਸੀ ਜਿਹੜੀ ਮਤਲਬ ਇਹਨਾਂ ਦੀ ਵਿਆਹੀ ਸੀਗੀ, ਪਿੱਛੇ ਵਿਆਹ ਹੋਏ ਥੋੜਾ ਜਿਹਾ ਹੋਇਆ ਸੀ ਵਿਆਹ ਨੂੰ ਹੋਏ ਨੂੰ।
11 ਫਿਰ ਫਿਰ ਫਿਰ
ਇਹ ਤੰਗ ਪਰੇਸ਼ਾਨ ਕਰਦੇ ਸੀ ਪਰਿਵਾਰ ਸਾਰਾ ਕੁੜੀ ਨੂੰ ਰਲ ਕੇ। ਅੱਜ ਕੁੜੀ ਇਹਨਾਂ ਨੇ ਮਾਰਤੀ। ਸਾਨੂੰ ਫੋਨ ਵੀ ਨਹੀਂ ਕਰਿਆ, 7 ਵਜੇ ਗਏ ਹੱਥਾਂ ਤੇ ਕਰ। ਸਾਨੂੰ ਗੁਆਂਢੀ ਨੇ ਫੋਨ ਕਰਿਆ ਸੀ ਤਾਂ ਆਏ ਆ ਉੱਥੋਂ ਜੀ। ਸਾਨੂੰ ਦੱਸਿਆ ਤੱਕ ਨਹੀਂ ਵੀ ਕੁੜੀ ਨੂੰ ਐਂ ਕਰਦਾ। ਕੁੜੀ ਮਾਰ ਕੇ ਸਾਰਾ ਪਰਿਵਾਰ ਪਤਾ ਨਹੀਂ ਕਿੱਧਰ ਫਰਾਰ ਹੋਇਆ ਪਿਆ।
ਕਿਉਂ ਤੰਗ ਕਰਦੇ?
ਬਈ ਮਾਰੀ ਆ।
ਮਾਰੀ ਆ, ਸਰੇਆਮ ਮਾਰੀ ਆ।
ਹੱਥ ਕਰੇ ਹੋਏ ਆ।
ਤੁਸੀਂ ਐਂ ਦੇਖੋ ਵੀ ਫਾਹੇ ਵਾਲੇ ਬੰਦੇ ਐ ਹੱਥ ਹੋਣਗੇ? ਚਿੱਟੀਆਂ ਦਾੜ੍ਹੀਆਂ ਹੋਈਆਂ ਆਪਣੇ ਫਾਹੇ ਵਾਲੇ ਬੰਦੇ ਹੱਥ ਧੌਣ ਵਧੀ ਹੁੰਦੀ ਆ।
ਯਾਰ ਬੰਦੇ ਦੇ ਕਿਹੜੇ ਆਏ ਆ?
ਫਾਹੇ ਵਾਲੇ ਬੰਦੇ ਦੀ ਧੌਣ ਵਧੀ ਹੁੰਦੀ ਹੈ ਜੀ।
ਬਈ ਤੰਗ ਪਰੇਸ਼ਾਨ ਕਰਦੇ ਆ ਬਈ ਯਾਰ, ਹੁਣ ਤੱਕ ਕਰਦੇ ਆ ਯਾਰ।
ਦਾਜ ਮੰਗਦੇ ਸਰੇਆਮ ਜੀ।
ਕੀ ਮੰਗਦੇ ਕੀ ਸੀ? ਕੀ ਮੰਗ?
ਸਾਰਾ ਕੋ ਹੱਥਾਂ ਪੈਰਾਂ ਤੋਂ ਸਾਰਾ ਲਾ ਲਿਆ, ਲਿਆ ਗੱਲਾਂ ਆ ਹੱਥ ਜੋ ਉਹ ਸਾਰੇ ਏਡੇ ਨੰਗ ਭੈਣ ਦੇ ਯਾਰਾਂ ਨੇ ਬੂਟ ਵੀ ਨਹੀਂ ਲਾਇਆ ਮਾਰੀ ਤੋਂ ਬਾਅਦ।
ਫੋਨ ਵੀ ਨਹੀਂ ਲਾਇਆ ਸਾਨੂੰ ਜੀ ਇਹਨਾਂ ਨੇ।
ਅਜੇ ਤੱਕ ਨਾ ਕੋਈ ਬੰਦਾ ਆਇਆ ਉਹਨਾਂ ਦਾ, ਕੋਈ ਆਇਆ ਇੱਥੇ ਕੁਝ ਨਹੀਂ ਆਇਆ।
ਸਹੀ ਹੁੰਦੇ ਉਹਨਾਂ ਇੱਕ ਇੱਕ ਮੈਂਬਰ ਇੱਥੇ
ਉਹਨਾਂ ਦਾ ਫੋਨ ਕਰਨ ਦਾ ਹੱਕ ਬਣਦਾ ਸੀ ਸਾਨੂੰ ਵੀ ਭਾਈ ਤੁਹਾਡੀ ਕੁੜੀ ਨੇ ਐ ਹੋ ਗਿਆ, ਗੱਲਬਾਤ ਹੋ ਗਈ। ਉਹਨਾਂ ਨੇ ਮਾਰ ਕੇ ਟੰਗਤੀ ਤਾਂ ਟੰਗ ਕੇ ਮੁੜ ਕੇ ਆਪ ਹੀ ਲਾਹ ਲਈ। ਐ ਹੋਇਆ ਬਾਈ ਜੀ ਕੰਮ ਇਹ। ਸਰੇਆਮ ਨਿਸ਼ਾਨ ਦੱਸਦਾ ਗਲ ਵਾਲਾ ਕੁੜੀ ਦਾ।
ਅੰਦਰ ਚੱਕ ਕੇ ਲਿਆਂਦੀ ਸੀ।
ਇਹਨਾਂ ਦੇ ਪਰਚਾ ਹੋਣਾ ਚਾਹੀਦਾ ਜੀ।
ਹਾਂਜੀ ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮਨਜਿੰਦਰ ਸਿੰਘ ਹੈ ਜੀ, ਪਿੰਡ ਕਾਤਰੋਂ ਹੈ ਜੀ।
ਕੀ ਲੱਗਦੀ ਕੋਈ ਲੜਕੀ ਤੁਹਾਡੀ?
ਮੇਰੀ ਸਾਲੀ ਲੱਗਦੀ ਸੀ ਛੋਟੀ। ਸਾਲੀ।
ਕੀ ਮਾਮਲਾ ਹੋਇਆ ਜਿਹੜਾ?
ਕੁੜੀ ਦਾ ਜੀ ਬਸ ਦਾਜ ਮੰਗਦੇ ਸੀਗੇ, ਤੰਗ ਪਰੇਸ਼ਾਨ ਕਰਦੇ ਸੀਗੇ ਕੁੜੀ ਨੂੰ।
ਤੇ ਅੱਜ ਉਹਦਾ ਮਤਲਬ ਕਤਲ ਕਰ ਦਿੱਤਾ ਗਿਆ ਜੀ।
ਕਿੰਨਾ ਚਿਰ ਹੋ ਗਿਆ ਵਿਆਹ ਹੋਏ ਨੂੰ?
ਵਿਆਹ ਹੋਏ ਨੂੰ 2 ਮਹੀਨੇ ਹੋਏ ਜੀ।
ਕਿਸ ਤਰ੍ਹਾਂ ਦਹੇਜ ਦੀ ਮੰਗ ਕੀਤੀ ਹੈ ਪਹਿਲਾਂ ਜੀ?
ਦਹੇਜ ਦੀ ਮੰਗ ਪਹਿਲਾਂ ਤਾਂ ਜੀ ਇਹਨਾਂ ਨੇ ਕਿਹਾ ਵੀ ਸਾਨੂੰ ਪੈਲਸ ਚਾਹੀਦਾ ਵਧੀਆ, ਠੀਕ ਹੈ, ਵੀ ਸਾਡਾ ਇੰਨਾ ਇਕੱਠ ਹੋਊਗਾ, ਸਾਡੇ ਮੁਲਾਜ਼ਮ ਆਉਣੇ ਆ, ਜੇ ਉਹ ਸਾਨੂੰ ਦਾਰੂ ਵੀ ਚਾਹੀਦੀ ਹੈਗੀ। ਇਹਨੇ ਕਿਹਾ ਵੀ ਦਾਰੂ ਤਾਂ ਅਸੀਂ ਨਹੀਂ ਦੇ ਸਕਦੇ ਜੀ, ਠੀਕ ਹੈ, ਬਟ ਇਹਨਾਂ ਨੇ ਉਹ ਵੀ ਆਪਣੀ ਮੰਗ ਪੂਰੀ ਕੀਤੀ ਹੈ ਜੀ। ਦਾਰੂ ਮੀਟ ਸਾਰਾ ਕੁਝ ਇਹਨਾਂ ਨੇ ਕਰਿਆ ਹੈ ਜੀ।
ਫਿਰ ਉਸ ਤੋਂ ਬਾਅਦ ਵੀ ਕੋਈ ਮੰਗ ਕੀਤੀ ਹੋਰ ਵੀ?
ਤੇ ਉਸ ਤੋਂ ਹੋਰ ਬਹੁਤ ਚੀਜ਼ਾਂ ਹੀ ਮੰਗ ਕੀਤੀ ਹੈ ਜੀ।
ਹੋਰ ਵੀ ਕੋਈ ਮੰਗ ਕੀਤੀ?
ਮਤਲਬ ਕੁੜੀ ਨੂੰ ਕੀ ਕੀ ਪਰੇਸ਼ਾਨੀਆਂ ਕਰਦੇ ਰਹੇ ਹੈਗੇ, ਉਹ ਅਸੀਂ ਦੱਸ ਨਹੀਂ ਸਕਦੇ ਜੀ। ਉਹ ਉਹਦੇ ਆਪਦੇ ਤੱਕ ਹੀ ਸੀਮਿਤ ਸੀਗੀਆਂ ਜੀ, ਉਹਨੇ ਸਾਡੇ ਤੱਕ ਇਹ ਗੱਲ ਪਹੁੰਚਾਈ ਨਹੀਂ ਹੈਗੀ ਮੈਨੂੰ ਇਹ ਕੁਛ ਕਰਦੀ ਸੀ, ਪਰ ਤੰਗ ਕਰਦੇ ਸੀ ਇਹ ਜ਼ਰੂਰ ਦੱਸਦੀ ਸੀਗੀ। ਹਲੇ ਬੱਚੀ ਸੀਗੀ ਛੋਟੀ ਜੀ, 21 ਸਾਲ ਦੀ ਉਮਰ, 21 22 ਸਾਲ ਦੀ ਉਮਰ ਸੀਗੀ ਜੀ, ਕੋਈ ਦੱਸ ਵੀ ਨਹੀਂ ਪਾ ਰਹੀ ਸੀ, ਉਹਨੂੰ ਕਿਹੜਾ ਪਤਾ ਸੀਗਾ। ਆਈਲੈਟਸ ਕੀਤਾ ਸੀ, ਬਾਹਰ ਜਾਣਾ ਸੀ ਇਹਨਾਂ ਨੇ ਤਾਂ ਬਸ ਇਹੀ ਸੀ ਬਾਹਰ ਜਾਣਾ ਗਾ। ਪਹਿਲਾਂ ਇਹਨਾਂ ਨੇ ਕਿਹਾ ਵੀ ਜੀ ਖਰਚਾ ਖੁਰਚਾ ਸਾਰਾ ਕਰਾਂਗੇ, ਇਹ ਕਰਾਂਗੇ, ਉਹ ਕਰਾਂਗੇ, ਹੁਣ ਸਾਰੀਆਂ ਚੀਜ਼ਾਂ ਤੋਂ ਬਦਲ ਰਿਹਾ ਜੀ ਬਸ, ਤੇ ਅੱਜ ਇਹ ਕਰ ਦਿੱਤਾ ਗਿਆ ਜੀ।
ਕੀ ਨਾਮ ਹੈ ਤੁਹਾਡਾ ਕੀ?
ਮੈਂ ਭਦੌੜ ਤੋਂ ਐਮਸੀ ਸ਼ੋਕੀ ਰਾਮ, ਮੀਤਪੁਰਾ ਨਗਰ ਕੌਂਸਲ ਭਦੌੜ। ਸਾਡੇ ਇੱਕ ਲੜਕੀ ਇੱਥੋਂ ਵਿਆਹੀ ਸੀ ਭਦੌੜ ਤੋਂ, ਬਾਬਾ ਫਰੀਦ ਕਲੋਨੀ ਚ। ਕੁੜੀ ਦਾ ਨਾਂ ਸੀ ਅਰਸ਼ਦੀਪ ਕੌਰ। ਕੁਛ 2 ਮਹੀਨੇ ਪਹਿਲਾਂ ਵਿਆਹ ਹੋਇਆ ਸੀ, ਜੋ ਕਿ ਉਹਦੇ ਸਹੁਰਾ ਪਰਿਵਾਰ ਨੂੰ ਤੰਗ ਪਰੇਸ਼ਾਨ ਕਰਦੇ ਰਹੇ ਨੇ, ਜਿਹਦੇ ਕਾਰਨ ਅੱਜ ਉਸ ਦੀ ਮੌਤ ਹੋ ਗਈ। ਮੌਤ ਕੀ ਮੌਤ ਨਹੀਂ ਹੋਈ, ਉਹਨਾਂ ਨੇ ਕਤਲ ਕੀਤਾ, ਜਿਹਦੇ ਵਿੱਚ ਉਹਦਾ ਸਹੁਰਾ ਪਰਿਵਾਰ, ਸੱਸ, ਸਹੁਰਾ ਔਰ ਨੰਦ ਤੇ ਉਸਦੇ ਘਰ ਵਾਲਾ, ਇਹ ਚਾਰੇ ਹੀ।
ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਕਤਲ ਕੀਤਾ ਗਿਆ?
ਕਿਉਂਕਿ ਅਸੀਂ ਉੱਥੇ ਜਦੋਂ ਗਏ, ਸਾਰੇ ਪੁਲਿਸ ਨਾਲ ਲੈ ਕੇ ਗਏ ਆ, ਪੁਲਿਸ ਦੇ ਵੀ ਵੈਰੀਫਾਈ ਹੋਈ ਆ, ਪੁਲਿਸ ਨੇ ਵੀ ਸਾਰਾ ਕੁਝ ਕੀਤਾ ਵੀ ਉਹ ਕਿਤੇ ਤਾਂ ਦੱਸਦੇ ਨੇ ਵੀ ਮੈਂ ਲਾਈ ਆ, ਕਿਤੇ ਉਹ ਕਹਿੰਦਾ ਵੀ ਸੱਸ ਕਹਿੰਦੀ ਮੈਂ ਲਾਈ, ਕਿਤੇ ਕਹਿੰਦਾ ਸਹੁਰਾ ਮੈਂ ਲਾਇਆ, ਕਿਤੇ ਕਹਿੰਦਾ ਵੀ ਘਰ ਵਾਲਾ ਕਹਿੰਦਾ ਮੈਂ ਲਾਇਆ, ਪਰ ਉਹਨਾਂ ਦੇ ਆਪਸ ਵਿੱਚ ਕੋਈ ਬਿਆਨ ਨਹੀਂ ਮਿਲੇ। ਅਸੀਂ ਉੱਥੇ ਗਏ ਜਦੋਂ, ਮੈਂ ਨਾਲ ਗਿਆ, ਪੁਲਿਸ ਦੇ ਨਾਲ ਗਿਆ, ਸਾਨੂੰ ਉਹਨਾਂ ਦੇ ਕੋਈ ਬਿਆਨ ਨਹੀਂ ਮਿਲਦੇ ਦਿਸੇ। ਜੋ ਉਸ ਟੇਬਲ ਤੇ ਕਿਹਾ ਵੀ ਇਸ ਟੇਬਲ ਤੇ ਚੜ੍ਹ ਕੇ ਕੁੜੀ ਨੇ ਮੌਤ ਫਾਹਾ ਲਿਆ, ਉਸ ਟੇਬਲ ਤੇ ਵੀ ਕੋਈ ਨਿਸ਼ਾਨ ਨਹੀਂ। ਜਦੋਂ ਉਸੇ ਟੇਬਲ ਤੇ ਚੜ੍ਹ ਕੇ ਮੁਲਾਜ਼ਮ ਨੇ ਦੇਖਿਆ ਤਾਂ ਉਸ ਟੇਬਲ ਤੇ ਨਾਲ ਦੀ ਨਾਲ ਬੂਟਾਂ ਦੇ ਨਿਸ਼ਾਨ ਪੈ ਗਏ। ਜਦੋਂ ਪੱਖੇ ਦੇ ਕਿਹਾ ਵੀ ਇਹ ਪੱਖੇ ਤੇ, ਅਸੀਂ ਕਿਹਾ ਵੀ ਮੁਲਾਜ਼ਮ ਨੇ ਕਿਹਾ ਵੀ ਲੈ ਚੁੰਨੀ ਦੇ ਦਿਓ, ਉਹਨਾਂ ਨੇ ਕੋਈ ਚੁੰਨੀ ਨਹੀਂ ਦਿੱਤੀ। ਉਸੇ ਪੱਖੇ ਤੇ ਮਿੱਟੀ ਦਾ ਗਰਦਾ ਸੀ, ਤਾਂ ਜਦੋਂ ਮੁਲਾਜ਼ਮ ਹੱਥ ਲਾਉਣ ਦੇ ਉਹ ਗਰਦਾ ਚੜਿਆ। ਜਦੋਂ ਉਹ ਚੁੰਨੀ ਦਾ ਨਿਸ਼ਾਨ ਹੁੰਦਾ ਤਾਂ ਉੱਥੇ ਗਰਦਾ ਪਹਿਲਾਂ ਹੀ ਚੜਿਆ ਹੋਣਾ ਚਾਹੀਦਾ ਸੀ, ਉਹ ਕੋਈ ਉਹਦੇ ਤੇ ਗਰਦਾ ਨਹੀਂ ਚੜਿਆ ਸੀ। ਸਾਨੂੰ ਇਹ ਆ ਵੀ ਸਾਨੂੰ ਇਹ ਨਹੀਂ, ਸਾਨੂੰ ਸ਼ੱਕ ਨਹੀਂ, ਅਸੀਂ ਹਕੀਕਤ ਨਾਲ ਕਹਿ ਸਕਦੇ ਹਾਂ, ਦਾਅਵੇ ਨਾਲ ਕਹਿ ਸਕਦੇ ਹਾਂ ਵੀ ਇਹ ਕੁੜੀ ਦਾ ਇਹਨਾਂ ਨੇ ਕਤਲ ਕੀਤਾ।
ਬਾਈ ਕਤਲ ਕਰਿਆ।
ਕਿਉਂ ਕੀਤਾ, ਲੱਗਿਆ ਪਤਾ ਕਾਰਨ ਕੀ ਸੀ?
ਕਾਰਨ ਇਹ ਸ਼ੁਰੂ ਤੋਂ ਹੀ ਤੰਗ ਪਰੇਸ਼ਾਨੀ ਕਰਦੇ ਰਹੇ ਨੇ ਜੀ। ਦਾਜ ਦੀ ਕਿਤੇ ਦਾਜ, ਕਿਤੇ ਸੁਸਾਈਡ ਦਾ, ਇਹ ਕਿਤੇ ਕੁਛ ਵਿਆਹ ਬਾਰੇ, ਕਿਤੇ ਕੁਛ, ਇਹ ਤੰਗ ਪਰੇਸ਼ਾਨੀ ਕਰਦੇ ਰਹੇ ਨੇ। ਹੁਣ ਪਿੱਛੇ ਕੁੜੀ 19 ਤਰੀਕ ਨੂੰ ਸਾਡੇ ਪਿੰਡ ਆਈ, ਹੱਸਦੀ ਖੇਡਦੀ ਗਈ ਆ ਤੇ ਹੱਸਦੀ ਖੇਡਦੀ ਨੂੰ ਲੈ ਕੇ ਗਿਆ ਪ੍ਰਾਹੁਣਾ, ਹੱਸਦੀ ਖੇਡਦੀ ਨੂੰ ਛੱਡ ਕੇ ਗਿਆ।
ਅੱਜ ਵੀ ਕੁੜੀ ਨੇ 1 ਵਜੇ ਦੇ ਕਰੀਬ ਵੀਡੀਓ ਕਾਲ ਕਰਤੀ ਆ ਤੇ ਸ਼ਾਮ ਨੂੰ ਸਾਨੂੰ ਪਤਾ ਲੱਗਿਆ ਵੀ ਕੁੜੀ ਦਾ ਕਤਲ ਹੋ ਗਿਆ। ਅਸੀਂ ਬੇਨਤੀ ਚਾਹੁੰਦੇ ਆ, ਮੰਗਦੇ ਆ।
ਵਿਆਹ ਵੇਲੇ ਵੀ ਕਿਸ ਤਰ੍ਹਾਂ ਦਾ ਕੋਈ ਹੋਇਆ ਸੀ ਹੰਗਾਮਾ, ਗੱਲ ਕਰੀਏ ਵਿਆਹ?
ਵਿਆਹ ਵੇਲੇ ਵੀ, ਵਿਆਹ ਵੇਲੇ ਤੇ ਹੀ ਕੁਝ ਚੱਲੀ ਜਾਂਦਾ, ਪਰ ਕੁੜੀ ਦਾ ਕਾਰਨ ਕੁੜੀ ਦੀ ਆਈਲੈਟਸ ਕਰੀ ਵੀ ਸੀ ਜੀ।
ਵਿਆਹ ਵੇਲੇ ਤੇ ਚੱਲੀ ਜਾਂਦਾ ਜੀ।
ਇਹਨਾਂ ਦਾ ਕਾਰਨ ਸੀ ਵੀ ਬਾਹਰ ਜਾਂਦਾ। ਉਹਨਾਂ ਦਾ ਮੁੱਦਾ ਸੀ ਇੱਥੋਂ ਤੱਕ ਸਾਡਾ ਮੁੰਡਾ ਬਾਹਰ ਪਹੁੰਚ ਜਾਵੇ, ਬਸ ਉਹਨਾਂ ਦਾ ਮੁੱਦਾ ਇਹ ਸੀ। ਪੈਸੇ ਵੀ ਉਹਨਾਂ ਦੇ, ਸਾਡੇ ਪਿੰਡ ਵਾਲਾ ਗਰੀਬ ਬੰਦਾ ਚੁੱਕ ਚੁਕਾ ਕੇ ਉਹਨੇ 27 28 ਲੱਖ ਰੁਪਇਆ ਲਾ ਵੀ ਦਿੱਤਾ ਵਿਆਹ ਤੇ ਵੀ। ਤੇ ਵਿਆਹ ਵੀ ਉਹਨਾਂ ਨੇ ਕਿਹਾ ਵੀ ਚੰਗੇ ਪੈਸੇ ਕਰੋ, ਏਸੀ ਪੈਲਸ 'ਚ ਕਰੋ,
ਚੰਗੇ ਪੈਸੇ, ਆ ਸੀਗੇ ਆ ਮਾਸੀ ਦਾ ਲੜਕਾ ਨਾਲ ਸੀ ਜਦੋਂ ਮੈਂ ਸਾਡੇ ਗਏ।
ਏਸੀ ਪੈਲਸ 'ਚ ਕਰੋ। ਉਹਨਾਂ ਨੇ ਸਾਡੀ ਕੋਈ ਫੇਰ ਵੀ ਸਾਡੀ ਉਹ ਕਦਰ ਨਹੀਂ ਕੀਤੀ। ਜਿੰਨਾ ਅਸੀਂ ਰੁਪਿਆ ਲਾਇਆ, ਜਿੰਨਾ ਕੁਛ ਕੀਤਾ, ਉਹ ਕੋਈ ਕਦਰ ਨਹੀਂ ਕਰੀ। ਅਸੀਂ ਤਾਂ ਇਹੀ ਆਸਮ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਵੀ ਇਹਨਾਂ ਤੇ ਪਰਚਾ ਹੋਵੇ ਜੀ, ਇਹਨਾਂ ਦੇ 302 ਲੱਗਣੀ ਚਾਹੀਦੀ ਹੈ, ਕਿਉਂ ਕੁੜੀ ਨਾਲ ਇਹਨਾਂ ਨੇ ਧੱਕਾ ਕਰਕੇ ਮਾਰੀ ਆ ਕੁੜੀ।
ਪਹਿਲੇ ਪਹਿਲੇ ਦਿਨ ਤੋਂ ਮੰਗਾ ਰੱਖਣ ਲੱਗੇ।
ਅਸੀਂ ਤਾਂ ਇਹੀ ਇਨਸਾਫ ਮੰਗਦੇ ਆ, ਇਹਨਾਂ ਨੂੰ ਪਰਚਾ ਦਰਜ ਹੋਣਾ ਚਾਹੀਦਾ।
ਤੁਹਾਡਾ ਤੇ ਕੀ ਮਾਮਲਾ,
ਮੇਰਾ ਨਾਮ ਕੁਲਦੀਪ ਸਿੰਘ ਹੈ ਜੀ। ਮੇਰੀ ਮਾਸੀ ਦੀ ਲੜਕੀ ਸੀਗੀ।
ਕੀ ਹੋਇਆ ਮਾਮਲਾ ਜੀ?
ਜਿਸ ਦਿਨ ਅਸੀਂ ਪਹਿਲੇ ਦਿਨ ਸਮਾਨ ਛੱਡਣ ਆਏ ਸੀਗੇ ਨਾ, ਉਸੇ ਦਿਨ ਤੋਂ ਮੰਗਾਂ ਸ਼ੁਰੂ ਹੋ ਗਈਆਂ ਸੀਗੀਆਂ ਜੀ। ਠੀਕ ਹੈ ਜੀ।
ਕਿਸ ਤਰ੍ਹਾਂ ਦੀ ਮੰਗ ਸੀਗੀ?
ਮੰਗ ਸੀਗੀ ਜੀ, ਪਹਿਲੇ ਦਿਨ ਅਸੀਂ ਜਦੋਂ ਆ ਕੇ ਬੈਠੇ, ਇਹ ਬੰਦੇ ਨੇ ਸਾਨੂੰ ਕੋਈ ਚਾਹ ਪਾਣੀ ਨਹੀਂ ਪੁੱਛਿਆ ਜੀ। ਠੀਕ ਹੈ। ਜਿਹੜਾ ਸਮਾਨ ਆਇਆ ਸੀਗਾ, ਇਹ ਪਹਿਲਾਂ ਸਮਾਨ ਕੰਨੀ ਹੋ ਗਈ ਵੀ ਕੀ ਸਮਾਨ ਆਇਆ। ਜਿਹੜਾ ਸਮਾਨ ਆਇਆ ਵੀ ਲਾਹ ਕੇ ਪਹਿਲਾਂ ਕਮਰੇ 'ਚ ਰੱਖੋ, ਕੀ ਕੀ ਪਹੁੰਚਿਆ। ਉਦੋਂ ਬਾਅਦ ਇਹਦੇ ਵੱਡਾ ਭਰਾ ਜੀ, ਇੱਕ ਮੁੰਡੇ ਦਾ ਵੱਡਾ ਭਰਾ ਜਿਹੜਾ ਪੁਲਿਸ ਮੁਲਾਜ਼ਮ ਆ, ਉਹਦੀ ਮੰਗ ਸੀਗੀ ਵੀ ਪੈਲਸ ਕਿਹੜਾ ਕਰਿਆ, ਏਸੀ ਵਾਲਾ ਕਰਿਆ। ਅਸੀਂ ਕਿਹਾ ਵੀ ਤੁਸੀਂ ਸਾਨੂੰ ਪਹਿਲਾਂ ਮੰਗ ਨਹੀਂ ਦੱਸੀ, ਪਹਿਲਾਂ ਕਰਦੇ ਕਰ ਦਿੰਦੇ। ਠੀਕ ਹੈ, ਏਸੀ ਵਾਲਾ ਕਹਿੰਦੇ, ਏਸੀ ਵਾਲਾ ਕਰ ਦਿੰਦੇ। ਉਹ ਬੰਦਾ ਉਸੇ ਦਿਨ ਹੀ ਸਾਡੇ ਕੋਲੋਂ ਚਾਰ ਪੰਜ ਵਾਰੀ ਗੁੱਸੇ ਹੋ ਕੇ ਉੱਠ ਕੇ ਭੱਜ ਗਿਆ। ਮੈਂ ਕਿਹਾ ਪਹਿਲੇ ਦਿਨ ਹੀ ਅਸੀਂ ਉਹਨਾਂ ਦੇ ਘਰੇ ਆਏ, ਉਦੋਂ ਹੀ ਮੰਗਾਂ ਸ਼ੁਰੂ ਹੋ ਗਈਆਂ ਵੀ ਸਾਨੂੰ ਏਸੀ ਵਾਲਾ ਪੈਲਸ ਚਾਹੀਦਾ, ਸਾਨੂੰ ਆਹ ਚਾਹੀਦਾ। ਜਿਹੜੇ ਲੜਕੇ ਦਾ ਪਰਿਵਾਰ ਆ, ਉਹ ਜਮਾਂ ਵੈਸ਼ਨੂੰ ਪਰਿਵਾਰ ਆ, ਨਾ ਉਹ ਦਾਰੂ ਪੀਂਦੇ ਆ, ਨਾ ਮੀਟ ਖਾਂਦੇ ਆ। ਪਰ ਇਹਨਾਂ ਉਸੇ ਦਿਨ ਮੰਗ ਸ਼ੁਰੂ ਕਰਦੇ ਵੀ ਸਾਨੂੰ ਮੀਟ ਵੀ ਚਾਹੀਦਾ, ਸਾਨੂੰ ਦਾਰੂ ਵੀ ਚਾਹੀਦੀ। ਅਸੀਂ ਕੀ ਕੀਤਾ, ਸਾਡੇ ਸਾਰੇ ਲੜਕੀ ਪਰਿਵਾਰ ਇੱਕ ਪਾਸੇ, ਬਰਾਤ ਇੱਕ ਪਾਸੇ, ਅਸੀਂ ਦਾਰੂ ਤੇ ਜਿਹੜਾ ਮੀਟ ਵਾਲਾ ਇੱਕ ਪਾਸੇ ਕਰਤਾ ਵੀ ਤੁਸੀਂ ਭਾਈ ਉੱਧਰ ਆਪਦਾ ਦਾਰੂ ਪੀ ਲਓ, ਮੀਟ ਖਾ ਲਓ। ਲੜਕੇ ਪਰਿਵਾਰ ਇੱਕ ਪਾਸੇ, ਉੱਧਰ ਇਹਨਾਂ ਆਪਦਾ ਸਾਰਾ ਕੁਝ ਕੀਤਾ। ਠੀਕ ਆ। ਸ਼ੁਰੂ ਤੋਂ ਮੈਂ ਕਹਿਣ ਦੇ ਭਾਵ ਵੀ ਪਹਿਲੇ ਦਿਨ ਤੋਂ ਇਹਨਾਂ ਮੰਗਾਂ ਸ਼ੁਰੂ ਹੋ ਗਈਆਂ ਜੀ। ਹਾਲੇ ਵਿਆਹ ਨੂੰ 2-3 ਮਹੀਨੇ ਹੋਏ ਸੀਗੇ ਜੀ, ਆਹ ਤੁਹਾਡੇ ਸਾਹਮਣੇ ਆ ਵੀ ਇਹਨਾਂ ਨੇ ਕੀ ਕੀਤਾ ਬੰਦੇ ਨੇ।
ਕੀ ਨਾਮ ਹੈ ਤੁਹਾਡਾ ਤੇ ਕਿਹੜੀ ਸੰਸਥਾ ਜੀ?
ਸਰ, ਮੇਰਾ ਨਾਮ ਯਾਦਵਿੰਦਰ ਕੰਗ ਹੈ। ਮੈਂ ਨੌਜਵਾਨ ਵੈਲਫੇਅਰ ਸੁਸਾਇਟੀ ਦਾ ਵਲੰਟੀਅਰ ਹਾਂ ਜੀ। ਸਾਡੇ ਐਮਰਜੈਂਸੀ ਨੰਬਰ 98724 6007 ਤੇ ਪ੍ਰਧਾਨ ਸ਼੍ਰੀ ਸੋਨੂ ਮਹੇਸ਼ਵਰੀ ਜੀ ਨੂੰ ਸੂਚਨਾ ਮਿਲੀ ਸੀ ਕਿ ਬਾਬਾ ਫਰੀਦ ਨਗਰ ਦੇ ਵਿੱਚ ਸ਼ੱਕੀ ਹਾਲਾਤਾਂ ਦੇ ਵਿੱਚ ਇੱਕ ਲੇਡੀ ਦੀ ਡੈਥ ਹੋ ਗਈ ਹੈ। ਤਾਂ ਸਾਡੀ ਐਮਰਜੈਂਸੀ ਟੀਮ ਨੇ ਮੌਕੇ ਤੇ ਜਾ ਕੇ ਯਾਦਵਿੰਦਰ ਕੰਗ, ਗੌਤਮ ਸ਼ਰਮਾ, ਅਤੁਲ ਜੈਨ ਮੌਕੇ ਤੇ ਐਂਬੂਲੈਂਸ ਲੈ ਕੇ ਪਹੁੰਚੇ। ਜਾ ਕੇ ਦੇਖਿਆ ਜੋ ਕਿ ਕੁੜੀ ਦੇ ਘਰ ਵਾਲੇ ਵੀ ਆ ਚੁੱਕੇ ਸੀ ਤੇ ਮੌਕੇ ਤੇ ਥਾਣਾ ਕੈਂਟ ਦੀ ਪੁਲਿਸ ਵੀ ਮੌਜੂਦ ਸੀ। ਤੋ ਲੋਕਾਂ ਦੇ ਦੱਸਣ ਮੁਤਾਬਕ ਸੰਦਿਗਧ ਹਾਲਤਾਂ ਦੇ ਵਿੱਚ ਕੁੜੀ ਦੀ ਮ੍ਰਿਤੂ ਹੋਈ ਹੈ ਜੀ।